ਇੱਦਾਂ ਜੀ ਕਿ ਸਾਡੇ ਜਿਹੜਾ ਸਦਰ ਕੋਟਕਪੂਰੇ ਲਈ ਜਿਹੜੀ ਹੈਗੀ ਆ ਪੁਲਿਸ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਜਿਹੜਾ ਆਪਣਾ ਕਾਲਾ ਮੀਰ ਜੀ ਦੀ ਦਰਗਾਹ, ਬਾਬਾ ਕਾਲਾ ਮੀਰ ਜੀ ਦੀ ਦਰਗਾਹ ਹੈਗੀ ਬੀੜ ਸਿੱਖਾਂ ਦੇ, ਤੇ ਕੁਝ ਵਿਅਕਤੀ ਜਿਹੜੇ ਹੈਗੇ ਨੇ ਉਹ ਲੁੱਕ ਕੇ ਬੈਠੇ ਨੇ ਤੇ ਜਿਹੜੇ ਪੈਟਰੋਲ ਪੰਪ ਦੇ ਮਾਲਕ ਜਾਂ ਕਰਿੰਦੇ ਇਹਨਾਂ ਤੋਂ, ਰਾਹਗੀਰਾਂ ਤੋਂ ਕੁਝ ਲੁੱਟ ਦੀ ਵਾਰਦਾਤ ਕਰਨ ਦੀ ਯੋਜਨਾ ਬਣਾ ਰਹੇ ਹਨ। ਤੇ ਜੋ ਇਸ ਜਾਣਕਾਰੀ ਦੇ ਬੇਸ ਤੇ ਇਹ ਆਪਣੇ ਜਿਹੜੇ ਹੈਗੇ ਐਸ ਐਚ ਓ ਸਾਹਿਬ ਤੇ ਪੁਲਿਸ ਪਾਰਟੀ ਹੈਗੀ ਹੈ, ਇਹ ਉੱਥੇ ਇਹਨਾਂ ਨੇ ਇੱਕ ਪਰਚਾ ਦਰਜ ਕੀਤਾ ਪੈਂਤੀ ਨੰਬਰ ਹੈ ਨਾ ਜੀ, ਇਹ ਤਿੰਨ ਸੌ ਦਸ ਚਾਰ ਤੇ ਇੱਕ ਸੌ ਗਿਆਰਾਂ ਬੀ ਐਨ ਐਸ ਦਾ। ਤੇ ਜਿਸ ਦੇ ਚੱਲਦੇ ਇਹਨਾਂ ਨੇ ਫਿਰ ਜਦੋਂ ਉੱਥੇ ਛਾਪੀ ਕੀ ਛਾਪੇਮਾਰੀ ਕੀਤੀ ਤਾਂ ਇਹਨਾਂ ਨੂੰ ਜਿਹੜੇ ਕੁੱਲ ਚਾਰ ਵਿਅਕਤੀ ਉਸ ਬੜੇ ਜਿਹੜੇ ਉੱਥੇ ਛੁਪੇ ਬੈਠੇ ਸੀ ਉਹ ਮਿਲੇ। ਦੋ ਕਿਰਪਾਨਾਂ ਉਹਨਾਂ ਤੋਂ ਬਰਾਮਦ ਹੋਈਆਂ ਤੇ ਦੋ ਦਸਤੀਆਂ ਇਹਨਾਂ ਨੇ ਉਹਨਾਂ ਤੋਂ ਬਰਾਮਦ ਹੋਈਆਂ। ਇਹਦੇ 'ਚ ਇੱਕ ਧਿਆਨ ਦੇਣ ਵਾਲੀ ਇਹ ਗੱਲ ਹੈ ਕਿ ਜਿਹੜੇ ਮੈਂਬਰ ਗ੍ਰਿਫਤਾਰ ਕੀਤੇ ਗਏ ਨੇ ਚਾਰ, ਉਹਨਾਂ 'ਚ ਜਿਹੜੇ ਹੈਗੇ ਆ ਕਿ ਇੱਕ ਗੌਰਵ ਹੈਗਾ ਗੋਰੂ ਬੱਚਾ ਆਪਣੇ ਫਰੀਦਕੋਟ ਡੋ- ਡੋ- ਡੋਗਰ ਬਸਤੀ ਦਾ ਰਹਿਣ ਵਾਲਾ, ਇਹਦੇ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ। ਤਿੰਨ ਸੌ ਦੋ ਦਾ ਵੀ ਇੱਕ ਮੁਕੱਦਮਾ ਦਰਜ ਹੈ, ਆਰਮਜ਼ ਐਕਟ ਦਾ ਮੁਕੱਦਮਾ, ਦੋ ਆਰਮਜ਼ ਐਕਟ ਦੇ ਮੁਕੱਦਮੇ ਦਰਜ ਨੇ। ਇੱਦਾਂ ਜਿਹੜਾ ਦੂਸਰਾ ਇੱਕ ਸ਼ੀਲੂ ਫੜਿਆ ਗਿਆ, ਉਹ 'ਤੇ ਵੀ ਤਿੰਨ ਸੌ ਸੱਤ ਦੇ ਪਰਚੇ, ਲੜਾਈ ਝਗੜੇ ਦਾ ਪਹਿਲਾਂ ਵੀ ਮਸਲਾ ਹੈਗਾ। ਤੇ ਇੱਕ ਜਸਵਿੰਦਰ ਪੁੱਤਰ ਉਰਫ ਸ਼ਿੰਦਰ ਫੜਿਆ ਗਿਆ, ਇਹਦੇ ਤੇ ਵੀ ਇੱਕ N D P S act ਦਾ ਤੇ ਦੋ ਦੋ N D P S act ਦੇ ਤੇ ਬਾਕੀ ਹੋਰ ਜਿਹੜੀਆਂ ਆਈ ਪੀ ਏ ਸੀ ਤੇ ਦੇ ਮੁਕੱਦਮੇ ਦਰਜ ਨੇ। ਕੁੱਲ ਸੱਤ ਮੁਕੱਦਮੇ ਇਸ ਬੰਦੇ ਤੇ ਐਨ ਡੀ ਪੀ ਐਸ ਦੇ ਹੀ ਦਰਜ ਹੈਗੇ ਨੇ। ਸੋ ਅਸੀਂ ਇੱਕ ਸਾਡੀ ਜਿਹੜੀ ਸਦਰ ਕੋਟਕਪੂਰਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਜਿਹੜੇ ਸੰਗਠਿਤ, ਜਿਹੜੇ ਆਰਗੇਨਾਈਜ਼ਡ ਵੇ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਠੱਲ੍ਹ ਪਾਉਣ ਲਈ ਇਹ ਕਾਰਵਾਈ ਕੀਤੀ ਗਈ ਹੈ ਜੀ।